ਸਰੱਜ ਚਾਇਨਾ ਡੋਰ ਨੂੰ ਲੈ ਕੇ ਤੁਹਾਡੀ ਟੀਮ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਦੁਕਾਨਾਂ ਦੀ ਕੀ ਕਹਿਣਾ ਚਾਹੋਗੇ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਐਂਡ ਡੀਐਸਪੀ ਸਾਹਿਬ ਸੰਗਰੂਰ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਸਾਰੇ ਬਾਜ਼ਾਰ ਦੇ ਵਿੱਚ ਚੈਕਿੰਗ ਮੁਹਿੰਮ ਚਲਾਈ ਗਈ ਆ ਤਾਂ ਜੋ ਚਾਇਨਾ ਡੋਰ ਦੀ ਵਰਤੋਂ ਨੂੰ ਠੱਲ ਪਾਈ ਜਾ ਸਕੇ ਕਿੰਨੀਆਂ ਕਿ ਦੁਕਾਨਾਂ ਦੀ ਚੈਕਿੰਗ ਕਰ ਚੁੱਕੇ ਹੋ ਤੇ ਕਿੰਨੇ ਦੁਕਾਨਾਂ ਬਚ ਚਾਇਨਾ ਡੋਰ ਫਰਾਂਗੇ ਅਸੀਂ ਸਾਰੇ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਪਤੰਗਾਂ ਤੇ ਡੋਰਾਂ ਵਾਲੀਆਂ ਦੁਕਾਨਾਂ ਹੈਗੀਆਂ ਸਾਰਿਆਂ ਦੀ ਚੈਕਿੰਗ ਕਰਵਾਈ ਜਾ ਰਹੀ ਆ ਅਸੀਂ ਥਾਣੇ ਦੀਆਂ ਟੀਮਾਂ ਤੇ ARP ਟੀਮ ਲੈ ਕੇ ਜਿੰਨੀਆਂ ਵੀ ਦੁਕਾਨਾਂ ਨੇ ਉਹਨਾਂ ਦੀ ਬਤ ਤੋਂ ਬਤ ਚੈਕਿੰਗ ਕੀਤੀ ਜਾ ਰਹੀ ਹੈ। ਹੁਣ ਤੋਂ ਪਹਿਲਾਂ ਅੱਜ ਅੱਗੇ ਚਾਈਨਾ ਡੋਰ ਬੇਨੀਆਂ ਕਿਸੀ ਦੁਕਾਨ ਤੋਂ। ਇਸ ਤੋਂ ਪਹਿਲਾਂ ਕਈ ਮਗਦਮੇ ਦਰਜ ਹੋਏ ਨੇ ਜਿਨ੍ਹਾਂ ਦੇ ਵਿੱਚ ਕਾਫੀ ਮਾਤਰਾ ਵਿੱਚ ਡੋਰ ਬਰਾਮਦ ਹੋਈ ਆ ਜੋ ਅਸੀਂ ਵਕਫ ਵਕਫ ਧਰਾਮਾਂ ਦੇ ਤੱਕ ਮਗਦਮਾ ਦਰਜ ਕੀਤੇ ਨੇਗੇ। ਤੇ ਉਹਦੇ ਵਿੱਚ ਦੋਸ਼ੀ ਵੀ ਫੜੇ। ਸਰ ਜਿਸ ਤਰੀਕੇ ਨਾਲ ਡੋਨ ਨਾਲ ਡੋਰ ਦੀ ਮਾਤਰਾ ਨਾਲ ਕੱਲਾ ਨੀਹਾਂ ਕੀਤੀ ਜਾਂਦੀ ਸੀ। ਕੀ ਇਸ ਤਰੀਕੇ ਨਾਲ ਐਸਾ ਕੀਤਾ ਜਾਏਗਾ ਬਿਲਕੁਲ ਜੀ ਬਸੰਤ ਦੇ ਮੱਦੇ ਨਾਜ਼ਰ ਜਦੋਂ ਬਸੰਤ ਤਿਆਰ ਨੂੰ ਲੋਕ ਪਤੰਗਡਾਉਂਦੇ ਹੋਣਗੇ ਤੇ ਇਹ ਐਵੀਓ ਆਪਦਾ ਸੌਂਕ ਵੀ ਪੂਰਾ ਕਰ ਸਕਦੇ ਨੇ ਪਰ ਅਸੀਂ ਡਰੋਨ ਦੇ ਨਾਲ ਤੇ ਆਪਣੀਆਂ ਵੱਖ-ਵੱਖ ਟੀਮਾਂ ਦੇ ਨਾਲ ਉਹਨਾਂ ਤੇ ਨਿਗਾਹ ਵੀ ਰੱਖਾਂਗੇ ਵੀ ਕੋਈ ਚਾਈਨਾ ਡੋਰ ਦੀ ਵਰਤੋਂ ਤਾਂ ਨਹੀਂ ਕਰ ਰਿਹਾ ਜੇਕਰ ਕੋਈ ਚਾਈਨਾ ਡੋਰ ਦਾ ਇਸਤੇਮਾਲ ਕਰਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਵੱਖ-ਵੱਖ ਤਰ੍ਹਾਂ ਦੇ ਮਕਦਮੇ ਦਾਜ ਕੀਤਾ ਜਾਊਗਾ ਜੇ ਜਿਹੜੇ ਕੋਈ ਜ਼ਖਮੀ ਹੁੰਦੇ ਨੇ ਚਾਈਨਾ ਡੋਰ ਨਾਲ ਜੇਕਰ ਕੋਈ ਕੰਪਲੇਂਟ ਆਉਂਦੀ ਹੈ ਸਿਵਲ ਹਸਪਤਾਲ ਦੇ ਵਿੱਚੋਂ ਤਾਂ ਕੀ ਕਾਰਵਾਈ ਕੀਤੀ ਜਾਊਗਾ ਸਰ ਉਹਨਾਂ ਦੇ ਵਿੱਚ ਇਹ ਹੈਗਾ ਵੀ ਜੇ ਕੋਈ ਸਾਨੂੰ ਕੰਪਲੇਨਟ ਮਿਲ ਜਾਂਦਾ ਜਿਹਦੇ ਨਾਲ ਕੋਈ ਇੰਜਰਡ ਹੋ ਗਿਆ ਚਾਈਨਾ ਡੋਰ ਨਾਲ ਤਾਂ ਉਹਨਾਂ ਦੇ ਸਖਤ ਧਰਾਮਾ ਤਹਿਤ 109 BNS ਤਹਿਤ ਵੀ ਪਰਚਾ ਦਰਜ ਹੋ ਸਕਦਾ ਹੈ। ਆਪਾ ਜੀ ਕੀ ਨਾਮ ਹੈ ਜੀ? ਮੇਰਾ ਚਰਨਜੀਤ ਸਿੰਘ ਹੈ ਜੀ। ਆਪਾ ਜੀ ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਤੁਹਾਡੀ ਦੁਕਾਨ ਤੇ ਚੈਕਿੰਗ ਕੀਤੀ ਗਈ ਜੀ। ਕੀ ਕਹਿ ਕੇ ਗਏ? ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜੀ ਚਾਈਨਾ ਦੀ ਡੋਰ ਹੈ ਉਹ ਤੁਸੀਂ ਬਿਲਕੁਲ ਵੀ ਨਹੀਂ ਵੇਚਣੀ। ਉਹਦੇ ਉਹਨਾਂ ਦੇ ਯਾਨੀ ਕਿ ਜਿਸ ਦਿਨ ਆਪਾਂ ਸ਼ੌਪ ਖੋਲੀ ਸੀਗੀ ਉੱਥੇ ਦਿਨ ਹੀ ਸਾਡੇ ਕੋਲ ਆਏ ਸੀਗੇ ਤੇ ਆਪਾਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਸੀਗਾ ਕਿ ਆਪਾਂ ਨਾ ਚਾਇਨਾ ਡੋਰ ਅੱਜ ਤੱਕ ਕਦੀ ਵੇਚੀ ਹੈ ਤੇ ਨਾ ਹੀ ਕਦੀ ਵੇਚਾਂਗੇ। ਤੁਸੀਂ ਕਹਿਣਾ ਚਾਹੁੰਦੇ ਹੋ ਚਾਇਨਾ ਡੋਰ ਦੇ ਨੁਕਸਾਨ ਕੀ ਨੇ ਤੇ ਜਿਹੜੀ ਤੁਸੀਂ ਡੋਰ ਵੇਚ ਰਹੇ ਹੋ ਉਹਦੇ ਕੀ ਫਾਇਦਾ? ਦੇਖੋ ਚਾਇਨਾ ਡੋਰ ਦੇ ਤਾਂ ਸਾਰੇ ਹੀ ਨੁਕਸਾਨ ਆ ਫਾਇਦਾ ਤਾਂ ਕੋਈ ਵੀ ਹੈ ਨਹੀਂ। ਹਰ ਹਰ ਪੱਖੋਂ ਨੁਕਸਾਨ ਆ ਉਹਦਾ। ਤੇ ਜਿਹੜਾ ਇੱਕ ਤਿਉਹਾਰ ਆ ਇਹਨੂੰ ਵਧੀਆ ਤਰੀਕੇ ਨਾਲ ਮਨਾਓ ਤੇ ਜਿਹੜੀ ਕੋਟਨ ਵਾਲੀ ਡੋਰ ਆ ਤੇ ਜਿਹੜੀ ਲੋਕ ਕਾਫੀ 70 80 ਸਾਲ ਪੁਰਾਣੀ ਡੋਰ ਆਪਣੇ ਹੱਤਾਂ ਨਾਲ ਸੂਤ-ਸੂਤ ਕੇ ਜਿਹੜੀ ਉਹ ਡੋਰ ਹੈਗੀ ਜਿਹੜੀ ਚਰਖੀਆਂ ਲਈ ਉਹ ਡੋਰ ਵਰਤੋ ਤੇ ਚਾਈਨਾ ਡੋਰ ਨੂੰ ਬਿਲਕੁਲ ਹੀ ਉਹਦਾ ਬੈਨ ਕਰੋ ਕਿੰਨੇ ਟਾਈਮ ਤੋਂ ਤੁਸੀਂ ਕਾਰੋਬਾਰ ਕਰ ਰਹੇ ਸਾਡਾ ਦੇਖੋ ਜੀ 10 ਤੋਂ 15 ਸਾਲ ਤੋਂ ਹੋਲ ਸੇਲ ਕੰਮ ਹੈ ਪਰ ਪਹਿਲੇ ਲੁਧਿਆਣੇ ਕਰਦੇ ਸੀ ਕਿ ਅੱਜ ਪਹਿਲੀ ਵਾਰੀ ਅਸੀਂ ਇੱਥੇ ਸੰਗਰੂਰ ਆਏ ਆ ਲੋਕਾਂ ਦੀ ਡਿਮਾਂਡ ਹੈ ਡੋਰ ਨੂੰ ਲੈ ਕੇ ਕਿਹਦਾ ਵੀ ਡਿਮਾਂਡ ਆ ਰਹੀ ਹੈ ਲੋਕ ਸਾਡੇ ਕੋਲ ਆ ਕੇ ਡੋਰੀ ਨਹੀਂ ਮੰਗਦੇ ਸਾਡੇ ਕੋ ਆਕੇ ਜਿਹੜੀ ਉਹਨਾਂ ਨੂੰ ਪਤਾ ਕੋਟਨ ਟੋਰ ਪਈ ਆ ਆਟੋਮੈਟਿਕਲੀ ਲੈ ਲੈਂਦੇ ਆ ਸਾਡੇ ਕੋ ਤਾਂ ਆਕੇ ਪਤੰਗ ਹੀ ਮੰਗਦੇ ਆ ਜੀ ਲੋਕ ਬਸ ਕਿਦਾਂ ਦਾ ਸ਼ੌਕ ਹੈ ਲੋਕਾਂ ਨੂੰ ਕਿੰਨੇ ਕਿ ਪਤੰਗ ਦੀ ਵਿਕਰੀ ਹੋ ਰਹੀ ਹੈ ਠੀਕ ਹੈ ਜੀ 2 ਦਿਨ ਹੋਏ ਆ ਲੈ ਆਏ 2 ਦਿਨ ਵਧੀਆ ਰਿਸਪਾਂਸ ਮਿਲਿਆ ਸੰਗਰੂਰ ਵੱਲੋਂ ਸੰਗਰੂਰ ਦੇ ਲੋਕਾਂ ਵੱਲੋਂ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਅਪੀਲ ਕਰਨਾ ਚਾਹਨਾ ਵੀ ਵੱਧ ਤੋਂ ਵੱਧ ਤੁਸੀਂ ਇਹ ਲੋਕਾਂ ਦੇ ਜਿਹੜੇ ਲੁਧਿਆਣੇ ਤੋਂ ਲੋਕ ਆਏ ਆ ਇਹਨਾਂ ਨੂੰ ਆਕੇ ਆਪਣੀ ਖਰੀਦਦਾਰੀ ਕਰੋ ਤੇ ਆਪਣੇ ਤਿਉਹਾਰ ਦਾ ਤੇ ਬਸੰਤ ਪੰਚਮੀ ਦਾ ਵਧੀਆ ਇੰਜੋਏ ਕਰੋ